ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ ਤੇ ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੀ ਸਹਿਜਪੁਰਾ ਸੜਕ ਦੇ ਉੱਤੇ। ਜੇ ਗੱਲ ਕਰੀਏ ਤਾਂ ਪਿਛਲੇ 15 ਸਾਲ ਤੋਂ ਇਸ ਸੜਕ ਦੇ ਜਿਹੜੇ ਹਾਲਾਤ ਨੇ ਇੰਨੇ ਕੁ ਮਾੜੇ ਬਣ ਚੁੱਕੇ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਇਸ ਸੜਕ ਦੇ ਉੱਤੇ ਇੰਨੇ ਕੁ ਜਿਹੜੇ ਖੱਡੇ ਪੈ ਚੁੱਕੇ ਨੇ, ਥਾਂ ਥਾਂ ਤੇ ਜਿਹੜਾ ਹੈ, ਜਦੋਂ ਵੀ ਮੀਂਹ ਪੈਂਦਾ ਹੈ ਤਾਂ ਪਾਣੀ ਖੜ ਜਾਂਦਾ ਹੈ। ਲੋਕਾਂ ਨੂੰ ਜਿਹੜਾ ਰਸਤੇ ਦੇ ਵਿੱਚ ਇਹ ਖੱਡੇ ਨਹੀਂ ਪਤਾ ਚੱਲਦੇ। ਪਾਣੀ ਦੇ ਕਾਰਨ ਲੋਕ ਜਦੋਂ ਇੱਥੋਂ ਨਿਕਲਦੇ ਨੇ ਤਾਂ ਕਈ ਵਾਰ ਜਿਹੜਾ ਇਹਨਾਂ ਖੱਡਿਆਂ ਦੇ ਵਿੱਚ ਵੀ ਗਿਰਦੇ ਨਜ਼ਰ ਆਉਂਦੇ ਨੇ, ਕਿਉਂਕਿ ਇੰਨਾ ਇੰਨਾ ਕੁ ਜ਼ਿਆਦਾ ਜਿਹੜਾ ਪਾਣੀ ਭਰ ਜਾਂਦਾ ਸੜਕ ਦੇ ਉੱਤੇ, ਹਾਲਾਤ ਜਿਹੜੇ ਨੇ ਇੰਨੇ ਕੁ ਮਾੜੇ ਬਣ ਜਾਂਦੇ ਨੇ। ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਕਈਆਂ ਦੀ ਤਾਂ ਗੱਡੀਆਂ ਦੇ ਜਿਹੜੇ ਉਰੇ ਨੇ ਐਕਸਲ ਵੀ ਟੁੱਟਦੇ ਨੇ। ਹਾਲਾਤ ਜਿਹੜੇ ਨੇ ਇੰਨੇ ਕੁ ਮਾੜੇ ਨੇ, ਮੌਜੂਦਾ ਵਿਧਾਇਕ ਨੂੰ ਇਸ ਪਾਸੇ ਜਿਹੜਾ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਥਾਂ ਥਾਂ ਤੇ ਖੱਡੇ ਹੋਣ ਕਰਕੇ ਲੋਕ ਜਿਹੜੇ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਬਹੁਤ ਬੁਰੀ ਔਖੀ ਨਾਲ ਜਿਹੜੀ ਹੈ ਮੁਸ਼ਕਲ ਨਾਲ ਜੀ ਰਹੇ ਨੇ। ਗੱਲਬਾਤ ਉਰੇ ਲੋਕਾਂ ਨਾਲ ਕਰਾਂਗੇ, ਕਿਉਂਕਿ ਬਹੁਤ ਜਿਹੜੇ ਮਾੜੇ ਹਾਲਾਤ ਨੇ, ਥਾਂ ਥਾਂ ਤੇ ਜਿਹੜਾ ਇਸ ਸੜਕ ਦੇ ਉੱਤੇ ਪਾਣੀ ਭਰ ਚੁੱਕਿਆ ਹੈ। ਤੇ ਜੇ ਗੱਲ ਕਰੀਏ ਤਾਂ ਇਸ ਰੋਡ ਦੇ ਉੱਤੇ ਕਾਫੀ ਬਿਜ਼ਨਸਮੈਨ ਲੋਕ ਵੀ ਜਿਹੜੇ ਨੇ, ਇਹਨਾਂ ਦੀਆਂ ਉਰੇ ਇੰਡਸਟਰੀ ਜਿਹੜੀਆਂ ਫੈਕਟਰੀਆਂ ਨੇ ਉਹ ਵੀ ਉਰੋਂ ਹੀ ਚੱਲਦੀਆਂ ਨੇ, ਪਰ ਉਹ ਵੀ ਜਿਹੜਾ ਲਗਾਤਾਰ ਸਰਕਾਰ ਨੂੰ ਜਿਹੜਾ ਮੰਗ ਕਰਦੇ ਨੇ ਕਿ ਇਸ ਰੋਡ ਨੂੰ ਜਿਹੜਾ ਬਣਵਾ ਦਿੱਤਾ ਜਾਵੇ। ਪਰ ਹੈਰਾਨੀ ਵਾਲੀ ਗੱਲ ਹੈ ਕਿ ਕਾਫੀ ਟਾਈਮ ਤੋਂ ਇਹ ਜਿਹੜਾ ਜਦੋਂ ਵੀ ਇਲੈਕਸ਼ਨ ਆਉਂਦੇ ਨੇ ਉਦੋਂ ਸਿਰਫ ਇਹ ਵਾਅਦਿਆਂ ਤੱਕ ਹੀ ਇਹ ਸੜਕ ਜਿਹੜੀ ਦਿਖਦੀ ਨਜ਼ਰ ਆਉਂਦੀ ਹੈ। ਹਾਲੇ ਤੱਕ ਜਿਹੜਾ ਇਸ ਸੜਕ ਦਾ ਕੋਈ ਵੀ ਜਿਹੜਾ ਵਾਲੀ ਵਾਰਸ ਜਿਹੜਾ ਹੈ ਨਹੀਂ ਸਮਝ ਆਉਂਦਾ। ਲਗਾਤਾਰ ਜਿਹੜੇ ਲੋਕਾਂ ਦੀਆਂ ਤਸਵੀਰਾਂ ਤੁਹਾਨੂੰ ਇਸ ਪਾਣੀ ਦੇ ਵਿੱਚੋਂ ਲੰਘਦੇ ਦੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਸੜਕ ਇਕੱਲਾ ਇਹੀ ਖੱਡਾ ਨਹੀਂ, ਪਰ ਇੱਥੇ ਹੋਰ ਵੀ ਕਾਫੀ ਲੋਕ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਾਂਗੇ। ਪਰ ਇੰਨੇ ਕੁ ਹਾਲਾਤ ਜਿਹੜੇ ਮਾੜੇ ਨੇ ਉਹ ਤੁਹਾਨੂੰ ਸਾਰੀ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਬਿਆਨ ਕਰਦੀਆਂ ਨੇ। ਤੁਸੀਂ ਸਾਰੇ ਜਿਹੜੇ ਲੋਕ ਸਮਝਦਾਰ ਹੋ, ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕ ਜਿਹੜਾ ਬੋਝ ਬਚਾ ਕੇ ਜ਼ਰੂਰ ਨਿਕਲਦੇ ਨੇ, ਪਰ ਕਦੇ ਵੀ ਕਦੀ ਜਿਹੜਾ ਕੋਈ ਨਾ ਕੋਈ ਜਾਨੀ ਮਾਨੀ ਨੁਕਸਾਨ ਤੋਂ ਬਚਾਓ ਬਣਿਆ ਰਹਿੰਦਾ ਹੈ। ਗੱਲ ਬਾਈ ਜੀ, ਨਾਮ ਕੀ ਹੈ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਜੀ, ਉਰੋਂ ਤੁਸੀਂ ਸੜਕ ਤੋਂ ਕ੍ਰਾਸ ਕਰਕੇ ਆ ਰਹੇ ਹੋ, ਕੀ ਹਾਲਾਤ ਲੱਗਦੇ ਨੇ?
ਬਹੁਤ ਬੁਰਾ ਹਾਲਾਤ ਹੈ। ਆਟੋ ਵੀ ਦੋ ਵਾਰੀ ਪਲਟ ਗਈ।
ਦੋ ਵਾਰ ਆਟੋ ਪਲਟ ਚੁੱਕੀ ਹੈ?
ਹਾਂਜੀ, ਸਵਾਰੀਆਂ ਬੈਠੀਆਂ ਸੀ ਵਿੱਚ। ਇੰਨਾ ਬੁਰਾ ਹਾਲ ਹੈ ਕਿ ਬਹੁਤ ਇੰਨਾ, ਅੱਗੇ ਜਾ ਕੇ ਦੇਖੋ ਹੋਰ ਖੱਡੇ, ਹੋਰ ਪਾਣੀ ਕਿੰਨਾ ਹੈ, ਇੰਨਾ ਬੁਰਾ ਹਾਲ ਹੈ ਕਿ ਪੈਦਲ ਨਹੀਂ ਲੰਘਿਆ ਜਾਂਦਾ ਬੰਦਾ, ਇੰਨਾ ਬੁਰਾ ਹਾਲਾਤ ਹੈ।
ਇਹ ਕਿੰਨੇ ਕੁ ਟਾਈਮ ਤੋਂ ਹੋਣੀ ਹੈ ਸੜਕ ਲਗਭਗ?
ਇਹ ਤੇ ਘੱਟ ਤੋਂ ਘੱਟ ਵੀ ਮੇਰੇ ਹਿਸਾਬ 'ਚ ਸਾਲ ਡੇਢ ਸਾਲ ਹੋ ਗਿਆ ਜੀ।
ਇਹਨੂੰ ਏਦਾਂ ਹੋਣ?
ਹਾਂ, ਇੱਦਾਂ ਹੀ।
ਬਣੀ ਕਿੰਨੇ ਕੁ ਟਾਈਮ ਨੂੰ ਹੋ ਗਿਆ?
ਬਣੀ ਨੂੰ ਹੋ ਗਏ ਇਹਨੂੰ 2-3 ਸਾਲ ਹੀ ਹੋਏ ਆ।
ਵੀ ਟੁੱਟੀ ਹੋਈ ਹੈ?
ਹਾਂ, ਟੁੱਟੀ ਹੋਈ।
ਕੋਈ ਨਹੀਂ ਉਰੇ ਦੇਖਣ ਆਉਂਦਾ?
ਨਾ, ਕੋਈ ਨਹੀਂ ਦੇਖਣ ਆਉਂਦਾ। ਅੱਜ ਤੱਕ ਇੰਨਾ ਚਿਰ ਹੋ ਗਿਆ ਇੱਥੋਂ ਲੰਘਦਿਆਂ ਵੀ ਕੋਈ ਬੰਦਾ ਨਹੀਂ ਇੱਥੇ ਦੇਖਣ ਆਉਂਦਾ ਵੀ ਇੱਧਰ ਆ ਕੇ ਦੇਖੇ ਜਾਂ ਕੋਈ ਪਤਾ ਕਰੇ ਵੀ ਕੀ ਹਾਲਾਤ ਹੋ ਰਹੇ ਨੇ, ਕੀ ਨਹੀਂ। ਅੱਗੇ ਜਾ ਕੇ ਦੇਖੋ ਜੀ, ਅੱਗੇ ਤੇ ਹੋਰ ਜ਼ਿਆਦਾ ਪਰੇਸ਼ਾਨੀ ਹੈ। ਇੰਨਾ ਬੁਰਾ ਹਾਲਾਤ ਹੈ ਕਿ ਯਾਨੀ ਕਿ ਪੈਦਲ ਵੀ ਨਹੀਂ ਬੰਦਾ ਲੰਘ ਸਕਦਾ।
ਠੀਕ ਹੈ, thank you. ਦੇਖ ਸਕਦੇ ਹੋ ਕਿ ਜਿਹੜਾ ਰਿਕਸ਼ਾ ਚਾਲਕ ਹੈ ਉਸ ਦਾ ਵੀ ਕਹਿਣਾ ਇਹੀ ਹੈ ਕਿ ਜਿਹੜਾ ਅਸੀਂ ਉਰੋਂ ਰੋਜ਼ਾਨਾ ਲੰਘਦੇ ਹਾਂ ਤੇ ਕਈ ਵਾਰ ਜਿਹੜਾ ਸਾਡਾ ਰਿਕਸ਼ਾ ਵੀ ਇਸ ਰੋਡ ਦੇ ਉੱਤੇ ਪਲਟਿਆ ਹੈ। ਪਰ ਸਰਕਾਰ ਜਿਹੜੀ ਹੈ ਇਸ ਪਾਸੇ ਕਦੋਂ ਗੰਭੀਰ ਹੋਵੇਗੀ, ਇਹ ਜਿਹੜੇ ਹੁਣ ਸਾਰੇ ਨੇ ਸਸਪੈਂਸ ਬਣੇ ਹੋਏ ਨੇ, ਕਿਉਂਕਿ ਸੜਕ ਦੀ ਜਿਹੜੀ ਹਾਲਾਤ ਨੇ ਤੁਹਾਨੂੰ ਦੇਖ ਸਕਦੇ ਹੋ ਕਿ ਅੱਗੇ ਜਾ ਕੇ ਥੋੜੀ ਜਿਹੀ ਹੋਰ ਤਸਵੀਰ ਜਿਹੜੀਆਂ ਨੇ ਸਾਂਝੀਆਂ ਕਰ ਦਿੱਤੀਆਂ ਜਾਣ ਕਿ ਉਰੋਂ ਪੈਦਲ ਵੀ ਲੰਘਣਾ ਇੰਨਾ ਕੁ ਮੁਸ਼ਕਲ ਹੈ ਤੇ ਇਸ ਸੜਕ ਤੋਂ ਕਿਸ ਤਰੀਕੇ ਨਾਲ ਲੋਕ ਜਿਹੜੇ ਆਪਣੇ ਗੱਡੀਆਂ ਮੋਟਰਸਾਈਕਲ ਲੰਘਾਉਂਦੇ ਹੋਣਗੇ, ਇਹ ਤਾਂ ਤੁਸੀਂ ਸਾਰੇ ਹੀ ਸਮਝਦਾਰ ਹੋ। ਇੱਕ ਲਵੇ ਜਿਹੜਾ ਇਸ ਦੇ ਇੱਕ ਸਕੂਲ ਵੀ ਬਣਿਆ ਹੋਇਆ, ਆਚਾਰਿਆ ਦਵਿੰਦਰ ਮਿਨੀ ਜੈਨ ਜਿਹੜਾ ਹੈ ਮਾਡਲ ਸੀਨੀਅਰ ਸੈਕੰਡਰੀ ਸਕੂਲ ਸਮਾਣਾ ਹੈ, ਤੇ ਇੱਥੇ ਜਿਹੜੇ ਹਾਲਾਤ ਨੇ ਦਿਨ ਪਰ ਦਿਨ ਜਿਹੜੇ ਖਰਾਬ ਹੁੰਦੇ ਜਾ ਰਹੇ ਨੇ। ਕੁਝ ਦਿਨ ਪਹਿਲਾਂ ਵੀ ਜਿਹੜੀ ਹੈ ਸਾਡੇ ਵੱਲੋਂ ਇੱਥੇ ਇੱਕ ਜਿਹੜੀ ਖਬਰ ਹੈ ਪ੍ਰਕਾਸ਼ਿਤ ਕੀਤੀ ਜਾਂਦੀ ਹੈ, ਪਰ ਜਦੋਂ ਵੀ ਮੀਂਹ ਆਉਂਦਾ ਤਾਂ ਉਰੇ ਇੰਨਾ ਕੁ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਹੈ ਤੇ ਲੋਕ ਜਿਹੜੇ ਨੇ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਲਗਾਤਾਰ ਮਜਬੂਰ ਹੋ ਰਹੇ ਨੇ। ਦੇਖ ਸਕਦੇ ਹੋ ਕਿ ਇੱਕ ਹੋਰ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਲੋਕ ਕਿਸ ਤਰੀਕੇ ਨਾਲ ਉਰੋਂ ਜਿਹੜਾ ਲੰਘਦੇ ਹੋਣਗੇ, ਇਹ ਤੁਸੀਂ ਸਾਰੇ ਹੀ ਜਿਹੜਾ ਖੁਦ ਸਮਝਦਾਰ ਹੋ। ਨਾਮ ਕੀ ਹੈ ਜੀ?
ਸਤਨਾਮ ਸਿੰਘ।
ਅੰਕਲ ਜੀ, ਉਰੇ ਹਾਲਾਤ ਕੀ ਨੇ? ਤੁਸੀਂ ਉਰੇ ਰੋਜ਼ਾਨਾ ਲੰਘਦੇ ਹੋ?
ਹਾਂ ਜੀ, ਰੋਜ਼ਾਨਾ ਲੰਘਨੇ ਆ, ਬੁਰਾ ਹਾਲ ਹੈ ਜੀ। ਤੋੜ ਟੋਏ ਨੇ, ਰੋਜ਼ ਰਾਹ ਦੁੱਧ ਰੋੜਦੇ ਜਾਂਦੇ ਆ, ਡਿੱਗਦੇ ਜਾਂਦੇ ਆ ਟੋਇਆਂ ਦੇ ਵਿੱਚ। ਤਾਂ ਬੁਰਾ ਹਾਲ ਹੈ, ਤੋੜ ਕੱਪੜੇ ਲਿਬੜ ਜਾਂਦੇ ਨੇ ਸ਼ਾਮ ਨੂੰ ਵੀ, ਸਵੇਰੇ ਵੀ।
ਕਿੰਨੇ ਕੁ ਟਾਈਮ ਤੇ ਇਹ ਸੜਕ ਦੇ ਹਾਲਾਤ ਨੇ ਇਦਾਂ ਦੇ?
ਇਹ ਤਾਂ ਕਾਫੀ ਦੇਰ ਤੋਂ ਨੇ, ਇਹ ਤਾਂ ਕਈ ਸਾਲ ਹੋ ਗਏ ਨੇ ਐਸੇ, ਮੈਂ ਨਾ 15 ਸਾਲ ਹੋ ਗਏ ਹੋਣੀ ਸੜਕ ਬਣੀ ਨੂੰ।
15 ਸਾਲ ਤੋਂ ਮਤਲਬ ਕਿ ਕੋਈ ਸੁਣਵਾਈ ਨਹੀਂ ਹੈਗੀ ਇਹ ਸੜਕ ਦੀ?
ਸੁਣਵਾਈ ਨਹੀਂ ਇਹਦੀ ਹੈਗੀ, ਬੁਰਾ ਹਾਲ ਹੈ ਜੀ।
ਲੋਕ ਗਿਰਦੇ ਵੀ ਨੇ ਇਸ ਸੜਕ ਤੇ?
ਬੜੇ ਡਿੱਗਦੇ ਨੇ ਬਹੁਤ।
ਠੀਕ ਹੈ।
ਪਿੱਛੇ ਜਿਹੇ ਮੇਰੇ ਲੜਕੇ ਨੂੰ, ਨੂੰਹ ਨੂੰ ਇੱਥੇ ਆ ਕੰਡੇ ਕੋਲ ਸੱਟਾਂ ਲੱਗੀਆਂ ਹਨ, ਡਿੱਗ ਪਏ ਹਨ ਤੇ ਲੱਗ ਕੇ ਟੋਏ ਦੇ ਵਿੱਚ ਜਾ ਪਿਆ ਹਨ।
ਠੀਕ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.